ਤਸਵੀਰਾਂ ਤੁਹਾਨੂੰ ਸਿਵਲ ਹਸਪਤਾਲ ਨਕੋਦਰ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਮੇਰੇ ਰਾਮ ਵੈਲਫੇਅਰ ਕਲੱਬ ਸਵਰਗੀ ਸ਼੍ਰੀ ਬਾਬਾ ਦੀਪਾ ਬਾਬਾ ਜੀ ਦੀ ਯਾਦ ਦੇ ਵਿੱਚ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਵਾ। ਬਹੁਤ ਸਾਰੇ ਖੂਨਦਾਨ ਕੈਂਪ ਲਗਾਉਂਦੇ ਨੇ, ਮੈਡੀਕਲ ਕੈਂਪ ਲਗਾਉਂਦੇ ਨੇ। ਸੱਜਣ ਨਾਲ ਮੌਜੂਦ ਨੇ, ਪ੍ਰਧਾਨ ਭਾਵ ਦੇ ਨਾਲ ਇਹ ਜਿਹੜਾ ਕੰਮ ਕਰਦੇ ਨੇ। ਅੱਜ ਵੀ ਇੱਥੇ ਇੱਕ ਉਤਸ਼ਾਹ ਨੌਜਵਾਨਾਂ ਦੇ ਵਿੱਚ ਖੂਨਦਾਨ ਕੈਂਪ ਨੂੰ ਲੈ ਕੇ ਉਤਸ਼ਾਹ ਬਹੁਤ ਆ। ਮੈਂ ਗੱਲਬਾਤ ਥੋੜ੍ਹੀ ਜਿਹੀ ਕਰਾਂਗਾ ਸਰ।
ਜੈ ਸ਼੍ਰੀ ਰਾਮ ਜੀ। ਅੱਜ ਮਿਤੀ 21/4/2024 ਨੂੰ ਮੇਰੇ ਰਾਮ ਵੈਲਫੇਅਰ ਕਲੱਬ ਵੱਲੋਂ ਸਵਰਗੀ ਸ਼੍ਰੀ ਦੀਪਾ ਬਾਬਾ ਜੀ ਅਤੇ ਰਾਮਨੌਮੀ ਦੇ ਉਪਲਕਸ਼ ਦੇ ਵਿੱਚ ਸੱਤਵਾਂ ਖੂਨਦਾਨ ਕੈਂਪ ਜੋ ਲਗਾਇਆ ਗਿਆ ਵਾ। ਅੱਜ ਇੱਥੇ ਆਏ ਹੋਏ ਸਾਰੇ ਵੀ ਡੋਨਰਾਂ ਦਾ, ਜਿਨ੍ਹਾਂ ਨੇ ਵੀ ਬਲੱਡ ਡੋਨੇਟ ਕੀਤਾ ਵਾ, ਉਹਨਾਂ ਦਾ ਮੈਂ ਆਪਣੇ ਵੱਲੋਂ ਤੇ ਆਪਣੀ ਪੂਰੀ ਟੀਮ ਵੱਲੋਂ ਧੰਨਵਾਦ ਕਰਦਾ ਹਾਂ ਤੇ ਜੈ ਸ਼੍ਰੀ ਰਾਮ ਜੀ।
ਇਹ ਕਿੰਨੇ ਕੁ ਬਲੱਡ ਡੋਨਰ ਹੁਣ ਤੱਕ?
ਆਪਣੇ 20 ਡੋਨਰ ਬਲੱਡ ਡੋਨੇਟ ਹੋਏ ਆ ਜੀ, ਯੂਨਿਟ ਹੋਏ ਆ ਅੱਜ। ਤੇ ਜਿੰਨੇ ਵੀ ਸੱਜਣਾਂ ਨੇ ਇੱਥੇ ਬਲੱਡ ਡੋਨੇਟ ਕੀਤਾ ਵਾ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਤੇ ਜਿੰਨੇ ਵੀ ਪਤਵੰਤੇ ਸੱਜਣ ਅੱਜ ਇੱਥੇ ਪਹੁੰਚੇ ਆ ਤੇ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਅਸੀਂ ਆਪਣੇ ਵੱਲੋਂ ਤੇ ਆਪਣੀ ਪੂਰੀ ਟੀਮ ਵੱਲੋਂ। ਜੈ ਸ਼੍ਰੀ ਰਾਮ ਜੀ।
ਹਾਂਜੀ ਸਰ।
ਜੈ ਸ਼੍ਰੀ ਰਾਮ ਜੀ। ਮੈਂ ਅੱਜ ਦੇ ਸ਼ੁਭ ਦਿਹਾੜੇ ਤੇ, ਕਿਉਂਕਿ ਮੇਰੇ ਰਾਮ ਵੈਲਫੇਅਰ ਕਲੱਬ ਨਕੋਦਰ ਦੇ ਜਿੰਨੇ ਵੀ ਮੇਰੇ ਛੋਟੇ ਵੀਰ ਆ, ਦੀਪਕ ਜੀ, ਮਹਾਜਨ ਜੀ, ਹਨੀ ਜੀ, ਇਹ ਸਾਰਿਆਂ ਦੇ ਵੱਲੋਂ ਜਾਂ ਸਾਲ ਦੇ ਵਿੱਚ ਮੈਨੂੰ ਲੱਗਦਾ ਕਿ ਦੋ ਤਿੰਨ ਵਾਰੀ, ਇੱਕ ਜਿਹੜਾ ਚਾਰ ਵਾਰੀ ਕੈਂਪ ਲਗਾਉਂਦੇ ਆ। ਅੱਜ ਰਾਮ ਨੌਮੀ ਦੇ ਪਵਿੱਤਰ ਪਰਬ ਦੇ ਉਪਲਕਸ਼ ਵਿੱਚ ਦੀਪਾ ਬਾਬਾ ਜੀ ਦੀ ਯਾਦ ਦੇ ਵਿੱਚ ਇਹਨਾਂ ਨੇ ਜਿਹੜਾ ਅੱਜ ਖੂਨਦਾਨ ਕੈਂਪ ਲਗਾਇਆ, ਇਹਦੇ ਵਿੱਚ ਮੈਂ ਇਹ ਦੇਖਿਆ ਕਿ ਨੌਜਵਾਨ ਜਿਹੜੇ ਆ ਨਾ, ਉਹ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਆ, ਕਿਉਂਕਿ ਸਿਰਫ ਇਹ ਨੌਜਵਾਨਾਂ ਦੀ ਇਹ ਪ੍ਰਯਾਸ ਆ ਕਿ ਨੌਜਵਾਨਾਂ ਨੂੰ ਨਾਲ ਲੈ ਕੇ ਚੱਲਦੇ ਆ। ਤੇ ਮੈਂ ਵੀ ਇਹਨਾਂ ਦੇ ਨਾਲ ਤਕਰੀਬਨ ਅੱਜ ਤੱਕ ਜਿੰਨੇ ਵੀ ਇਹਨਾਂ ਨੇ ਕੈਂਪ ਲਾਏ ਆ, ਕੋਈ ਇੱਕ ਅੱਧਾ ਕੈਂਪ ਮਿਸ ਕੀਤਾ ਹੋਊਗਾ, ਇਹਨਾਂ ਦੇ ਨਾਲ ਖੂਨਦਾਨ ਕੈਂਪ ਕੀਤਾ ਹੈ, ਖੂਨਦਾਨ ਕੀਤਾ ਆ। ਤੇ ਮੈਂ ਅੱਜ ਦੇ ਦਿਨ ਤੇ ਆਪਣੇ ਵੱਲੋਂ ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਕਿ ਪ੍ਰਮਾਤਮਾ ਕਰੇ ਇਹ ਸਮਾਜ ਦੇ ਸੇਵਾ ਦੇ ਕੰਮਾਂ ਦੇ ਵਿੱਚ ਇੱਦਾਂ ਹੀ ਇਹਨਾਂ ਦੀ ਟੀਮ ਜਿਹੜੀ ਆ ਵੱਧ ਚੜ੍ਹ ਕੇ ਹਿੱਸਾ ਲੈਂਦੀ ਰਹੇ। ਤੇ ਮੈਂ ਆਪਣੇ ਵੱਲੋਂ ਫਿਰ ਤੋਂ ਭਾਰਤੀ ਜਨਤਾ ਪਾਰਟੀ ਵੱਲੋਂ ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ। ਜੈ ਸ਼੍ਰੀ ਰਾਮ।
ਸ਼ੁਕਰੀਆ।
ਹਾਂਜੀ। ਜੈ ਸ਼੍ਰੀ ਰਾਮ ਜੀ। ਇਹ ਅੱਜ ਜਿਹੜਾ ਰਾਮਨੌਮੀ ਦੇ ਸੰਬੰਧ ਵਿੱਚ ਸੱਤਵਾਂ ਖੂਨਦਾਨ ਕੈਂਪ ਮੇਰੇ ਰਾਮ ਵੈਲਫੇਅਰ ਰਜਿਸਟਰਡ ਕਲੱਬ ਨਕੋਦਰ ਵੱਲੋਂ ਲਾਇਆ ਗਿਆ, ਜਿਹਦੇ ਵਿੱਚ ਸਾਨੂੰ ਸ਼ਹਿਰ ਦੇ ਨੌਜਵਾਨਾਂ ਨੇ ਬਹੁਤ ਸਹਿਯੋਗ ਦਿੱਤਾ। ਜਿਹੜੇ ਸਾਡੇ ਬਲੱਡ ਦੇ ਯੂਨਿਟ ਆ, ਉਹ 20 ਤੋਂ 22 ਯੂਨਿਟ ਹੋਏ ਆ ਹਾਲੇ ਤੱਕ।
ਠੀਕ ਹੈ ਜੀ, ਅਸੀਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਲ ਦੇ ਵਿੱਚ ਘੱਟੋ ਘੱਟ ਦੋ ਵਾਰੀ ਤਾਂ ਬਲੱਡ ਜ਼ਰੂਰ ਡੋਨੇਟ ਕਰੋ, ਕਿਉਂਕਿ ਇਹ ਜਿਹੜਾ ਖੂਨਦਾਨ ਆ, ਮਹਾਂਦਾਨ ਆ, ਇਹ ਖੂਨ ਤੁਹਾਡਾ ਕਿਸੇ ਨਾ ਕਿਸੇ ਵਿਅਕਤੀ ਦੇ ਜ਼ਰੂਰ ਕੰਮ ਆਉਂਦਾ ਆ। ਇਸ ਕਰਕੇ ਅਸੀਂ ਕਲੱਬ ਵੱਲੋਂ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਤੁਸੀਂ ਜਦੋਂ ਵੀ ਕਿਤੇ ਵੀ ਬਲੱਡ ਕੈਂਪ ਹੋਵੇ, ਤੁਸੀਂ ਵੱਧ ਤੋਂ ਵੱਧ ਸਹਿਯੋਗ ਦਿਓ। ਜੈ ਸ਼੍ਰੀ ਰਾਮ।
ਹਾਂਜੀ ਸਰ।
ਜੈ ਸ਼੍ਰੀ ਰਾਮ ਜੀ। ਸਵਰਗੀ ਸ਼੍ਰੀ ਦੀਪਾ ਬਾਬਾ ਜੀ ਦੀ ਯਾਦ ਦੇ ਵਿੱਚ ਮੇਰੇ ਰਾਮ ਵੈਲਫੇਅਰ ਕਲੱਬ ਵੱਲੋਂ ਅੱਜ ਸੱਤਵਾਂ ਖੂਨਦਾਨ ਕੈਂਪ ਸਿਵਲ ਹਸਪਤਾਲ ਨਕੋਦਰ ਵਿਖੇ ਲਗਾਇਆ ਗਿਆ ਜੀ। ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਵੱਧ ਚੜ੍ਹ ਕੇ ਖੂਨਦਾਨ ਕਰੋ, ਜੋ ਆਪਾਂ ਕਿਸੇ ਦੀ ਜਾਨ ਬਚਾਉਣ ਦੇ ਵਿੱਚ ਮਦਦ ਕਰ ਸਕੀਏ। ਖੂਨਦਾਨ ਮਹਾਂਦਾਨ। ਸਾਡਾ ਕਲੱਬ ਵੈਸੇ ਵੀ ਹੋਰ ਵੀ ਕਈ ਤਰ੍ਹਾਂ ਦੇ ਸਮਾਜਿਕ ਕਾਰਜ ਕਰਦਾ ਹੈ। ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਸਾਡੇ ਨਾਲ ਸਹਿਯੋਗ ਕਰੋ, ਜੋ ਅਸੀਂ ਸਮਾਜ ਦੇ ਹਿੱਤ ਵਿੱਚ ਵਧੀਆ ਕੰਮ ਕਰਦੇ ਰਹੀਏ। ਜੈ ਸ਼੍ਰੀ ਰਾਮ ਜੀ।
ਹਾਂਜੀ ਸਰ, ਕੀ ਅਗਲਾ ਇਹ ਤੋਂ ਅਗਲਾ ਕਦਮ ਕੀ ਹੋਊਗਾ?
ਅਗਲਾ ਸਾਡਾ ਪ੍ਰੋਸੈਸ ਇਹ ਆ ਜੀ, ਸਾਈਂ ਗੁਲਾਮ ਸ਼ਾਮ ਜੀ ਦਾ ਜਿਹੜਾ ਸਾਲਾਨਾ ਉਰਸ ਆ, ਉਹਦੇ ਸੰਬੰਧ ਵਿੱਚ 2 ਮਈ ਨੂੰ ਸਿਵਲ ਹਸਪੀਟਲ ਦੇ ਬਾਹਰ ਅਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੰਗਰ ਲਾ ਰਹੇ ਹਾਂ, ਜਿਹਦੇ ਵਿੱਚ ਅਸੀਂ ਸਾਰੇ ਸ਼ਹਿਰ ਨੂੰ ਇਹੀ ਕਹਿਣਾ ਚਾਹੁੰਦੇ ਹਾਂ, ਉਸ ਲੰਗਰ ਦੇ ਵਿੱਚ ਆ ਕੇ ਕਲੱਬ ਦਾ ਹਿੱਸਾ ਬਣੋ ਅਤੇ ਸਹਿਯੋਗ ਦਿਓ। ਜੈ ਸ਼੍ਰੀ ਰਾਮ।
ਸਰ, ਹੁਣ ਤੱਕ ਕਿੰਨੇ ਡੋਨਰ ਬਲੱਡ ਡੋਨੇਟ ਕਰ ਚੁੱਕੇ ਆ?
ਹੁਣ ਸਾਡੇ ਕੋਲ ਮੋਰ ਦੈਨ 15 ਯੂਨਿਟ ਹੋ ਗਿਆ ਜੀ।
ਜੀ।
ਤੇ ਸਾਨੂੰ ਉਮੀਦ ਹੈ ਕਿ 20 ਤੋਂ ਵੱਧ ਹੋ ਜਾਣਗੇ ਬਲੱਡ ਸਾਡੇ ਕੋਲ।
ਤੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਬਲੱਡ ਬੈਂਕ ਵਿੱਚ ਖੂਨ ਦੀ ਕਮੀ ਹੈ ਜਾਂ ਕਿੱਦਾਂ?
ਅਸੀਂ ਨਵੇਂ ਯੂਥ ਨੂੰ ਆਪਣੇ ਬਲੱਡ ਬੈਂਕ ਵੱਲੋਂ ਤੇ ਬਲੱਡ ਬੈਂਕ ਦੀ ਪੂਰੀ ਟੀਮ ਵੱਲੋਂ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਹਰ ਇਨਸਾਨ ਜਿਹਦੀ ਉਮਰ 18 ਤੋਂ 65 ਸਾਲ ਆ, ਉਹ ਇੱਕ ਸਾਲ 'ਚ ਚਾਰ ਵਾਰੀ ਬਲੱਡ ਡੋਨੇਟ ਕਰ ਸਕਦਾ ਆ, ਜਿਹਦਾ ਕਿ ਹੀਮੋਗਲੋਬਿਨ ਲੈਵਲ ਮੋਰ ਦੈਨ 12.5 ਔਰ ਜਿਹਦਾ weight 45, more than 45 kg ਹੋਵੇ, ਉਹ ਇਨਸਾਨ ਹਰ ਸਾਲ 'ਚ ਚਾਰ ਵਾਰੀ ਬਲੱਡ ਡੋਨੇਟ ਕਰਦਾ। ਜੇ ਆਪਾਂ ਬਲੱਡ ਡੋਨੇਟ ਨਹੀਂ ਵੀ ਕਰਦੇ ਤੇ ਜਿਹੜੇ ਸਾਡੇ ਬਲੱਡ ਦੇ ਅਸੀਂ ਸੈੱਲ ਕੱਢਦੇ ਹਾਂ, RBC, ਉਹਦੀ ਲਾਈਫ ਹੁੰਦੀ ਆ 120 ਦਿਨ। ਜੇ ਬਲੱਡ ਕੋਈ ਇਨਸਾਨ ਨਹੀਂ ਵੀ ਡੋਨੇਟ ਕਰਦਾ ਤਾਂ ਉਹਦਾ ਬਲੱਡ ਵੀ ਫਿਰ ਡਿਸਟਰਾਏ ਹੋ ਕੇ ਦੁਬਾਰਾ ਨਵਾਂ ਬਣਦਾ ਹੈ। ਸੋ ਸਾਡੇ ਵੱਲੋਂ ਨਵੇਂ ਯੂਥ ਨੂੰ ਇਹੀ ਰਿਕੁਐਸਟ ਆ ਕਿ ਹਰ ਜੋ ਨੌਜਵਾਨ ਬੱਚਾ ਬੱਚੀ ਆ ਤੇ ਉਹਨਾਂ ਦੇ ਅਸੀਂ ਪੇਰੈਂਟਸ ਨੂੰ ਇਹ ਕਹਿਣਾ ਚਾਹੁੰਦੇ ਕਿ ਆਪਣੇ ਬੱਚਿਆਂ ਦੇ ਜਨਮ ਦਿਨ ਤੇ ਜ਼ਿਆਦਾ ਨਹੀਂ ਤੇ ਬਰਥਡੇ ਤੇ ਤਾਂ ਇੱਕ ਵਾਰੀ ਬਲੱਡ ਡੋਨੇਟ ਜ਼ਰੂਰ ਕਰਿਆ ਕਰੋ।
ਤੇ ਹੁਣ ਆਪਣੇ ਕੋਲ ਕਿਹੜੇ ਕਿਹੜੇ ਬਲੱਡ ਮੌਜੂਦ ਹਨ?
ਆਲਮੋਸਟ ਸਾਡੇ ਕੋਲ ਸਾਰੇ ਬਲੱਡ ਮੌਜੂਦ ਹੈਗੇ ਆ ਜੀ। ਸਾਡੇ ਬਲੱਡ ਬੈਂਕ 'ਚ ਕੋਈ ਅਜੇ ਤੱਕ ਕਦੀ ਸਾਨੂੰ ਇਹੋ ਜਿਹੀ ਨਹੀਂ ਕੋਈ ਕਮੀ ਆਈ ਕਿ ਸਾਡੇ ਕੋਲ ਬਲੱਡ ਨਹੀਂ ਮਿਲਿਆ ਤੇ ਨਾ ਬਲੱਡ ਮਿਲਣ ਕਿਸੇ ਪੇਸ਼ੈਂਟ ਦੀ ਜਾਨ ਗਈ ਹੋਵੇ। ਇਹ ਬਾਬੇ ਨਾਨਕ ਦੀ ਕਿਰਪਾ ਹੈ ਜੀ ਸਾਡੇ ਤੇ ਤੇ ਸਾਡੇ ਬਲੱਡ ਬੈਂਕ ਤੇ।
ਮਹਾਂਦਾਨ ਕਿਹਾ ਜਾ ਗਿਆ ਵਾ, ਕਿਉਂਕਿ ਜਿਹੜਾ ਖੂਨ ਦਾ ਇੱਕ ਇੱਕ ਕਤਰਾ ਆ, ਇੱਕ ਇੱਕ ਕਤਰਾ, ਜੇ ਕੋਈ ਸੜਕ ਤੇ ਘਾਇਲ ਮਿਲਦਾ ਆ, ਫੱਟੜ ਹੋ ਜਾਂਦਾ ਆ, ਉਹਨੂੰ ਖੂਨ ਦੇਣਾ ਪੈਂਦਾ ਆ। ਸਿਵਲ ਹਸਪਤਾਲ ਨਕੋਦਰ ਦੇ ਵਿੱਚ ਵੀ ਦੇਖਿਆ ਜਾਵੇ ਤਾਂ ਖੂਨ ਦੀ ਬਹੁਤ ਭਾਰੀ ਕਮੀ ਆ। ਇੱਥੇ ਵੀ ਲਿਖ ਕੇ ਬਾਹਰ ਇਹਨਾਂ ਨੇ ਲਾਇਆ ਆ, ਖੂਨਦਾਨ ਮਹਾਂਦਾਨ। ਮੇਰੇ ਰਾਮ ਵੈਲਫੇਅਰ ਕਲੱਬ ਨਕੋਦਰ ਵੱਲੋਂ ਇੱਕ ਉਪਰਾਲਾ ਵਧੀਆ ਕੀਤਾ ਗਿਆ। ਇੱਥੇ ਅੱਜ ਖੂਨਦਾਨ ਕੈਂਪ ਲਗਾਇਆ ਗਿਆ ਆ ਸਵਰਗੀ ਸ਼੍ਰੀ ਦੀਪਾ ਬਾਬਾ ਜੀ ਦੀ ਯਾਦ ਦੇ ਵਿੱਚ ਔਰ ਰਾਮਨੌਮੀ ਦੇ ਸੰਬੰਧ ਦੇ ਵਿੱਚ। ਤਸਵੀਰਾਂ ਤੁਹਾਨੂੰ Ekta Lehar ਤੇ ਦਿਖਾ ਰਹੇ ਹਾਂ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar ਨਿਊਜ਼, ਨਕੋਦਰ।